ਅੱਜ ਨਾ ਮਿੱਤਰੋ ਪਿੰਡ ਸਮਾਧ ਭਾਈ ਖੜੇ ਆ, ਜ਼ਿਲ੍ਹਾ ਮੋਗਾ। ਤੁਹਾਡੇ ਵਾਸਤੇ ਨਾ ਨਗੀਨੇ ਵਰਗਾ ਟਰੈਕਟਰ ਲੈ ਕੇ ਆਏ ਆ। ਟਰੈਕਟਰ ਹੈਗਾ ਜੀ ਫਾਰਮਟਰੈਕ 60, ਮਾਲਕ ਆਪਣੇ ਕੋਲੇ ਆ ਜੀ, ਲੈਨੇ ਆ ਜਾਣਕਾਰੀ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਾਈ, ਵਧੀਆ।
ਠੀਕ ਠਾਕ?
ਪੂਰੇ ਵਧੀਆ ਜੀ।
ਐਂਡ ਕੋਕਾ ਲੱਭ ਕੇ ਲਿਆਂਦਾ?
ਪੂਰਾ ਸਿਰੇ ਦਾ ਕੋਕਾ ਜੀ।
ਠੀਕ ਆ, ਫਾਰਮਟਰੈਕ 60 ਟਰੈਕਟਰ ਆ ਤੇ ਗੱਲ ਕਰੀਏ ਮਾਡਲ ਕਿਹੜਾ ਬਾਈ?
ਮਾਡਲ 2000 ਹੈ ਜੀ।
2000 ਮਾਡਲ ਆ।
ਹਾਂਜੀ।
ਤੇ ਨੰਬਰ ਪੰਜਾਬ ਆ?
ਨੰਬਰ ਪੰਜਾਬ ਦਾ ਜੀ।
ਠੀਕ ਹੈ ਬਾਈ ਜੀ, ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਤੇ ਗੱਲ ਕਰੀਏ ਬਾਈ, ਟਾਇਰ ਹੈਗੇ ਅੱਧੇ ਕਹਣਾ?
ਅੱਧੇ ਕੁ ਹੈਗੇ ਜੀ, ਚਾਰੇ ਗੁੱਡੀਅਰ ਦੇ।
ਚਾਰੇ ਗੁੱਡੀਅਰ ਕੰਪਨੀ ਦੇ ਅੱਧੇ ਕੁ ਟਾਇਰ ਆ ਚਾਰੇ। ਤੇ ਬਾਈ ਰੰਗ ਪੇਂਟ ਦਾ ਸਾਰਾ ਰੀਜਨਲ ਇੱਥੇ ਮੇਰੇ ਹਿਸਾਬ ਨਾਲ ਹੋਇਆ ਹਨਾ, ਜਿੱਥੇ ਏਅਰ ਕਲੀਨਰ ਆ ਬਾਈ,
ਬਾ ਏਅਰ ਕਲੀਨਰ ਵਾਲਾ ਜਿੰਨਾ ਹੈਗਾ ਆਹ ਥਾਂ ਇਹ ਤੇ ਮੜਾ, ਹਾਂ, ਬਾਕੀ ਸਾਰਾ ਓਰੀਜਨਲ ਜੀ।
ਇਹ ਹੋਇਆ।
ਥਾਣੇ ਮਗਰਾੜ।
ਬਾਕੀ ਟਰੈਕਟਰ ਆਵੇ ਜਿੱਥੋਂ ਬੱਗੋਂ ਨਿਕਲੀ ਆ ਨਿਕਲੀ ਆ, ਬਾਕੀ ਟਰੈਕਟਰ ਸਾਰਾ ਰੀਜਨਲ ਆ।
ਹਾਂਜੀ ਹਾਂਜੀ ਹਾਂਜੀ। ਹਾਂ,
ਮੇਨ ਗੱਲ ਕਰੀਏ ਬਾਈ, ਟਰੈਕਟਰਾਂ ਚੱਕ ਕੇ ਵਿਖਾਈ, ਇੰਜਨ ਗੇਅਰ ਦਾ ਜਮਾ ਸੁੱਕਾ, ਪਲੇਟਾਂ ਪਲੂਟਾਂ ਨਾਲ ਆ ਟਰੈਕਟਰ ਦੇ, ਪੂਰਾ ਚੰਗਾ ਇੰਜਨ ਗੇਅਰ ਦਾ ਬਾਈ ਵਾਹ ਕੇ ਲੈ ਆਣ ਕਿ ਨਹੀਂ,
ਪੂਰਾ ਤਸੱਲੀ ਵਾਲਾ ਜੀ। ਹਾਂਜੀ, ਮੈਂ ਕਹਿੰਦਾ ਵਾਹ ਕੇ ਲਈ ਆਣ ਤੇ ਨਾਲ ਕਾਰੀਗਰ ਲੈ ਕੇ ਆਣ।
ਵੀ ਆਪਾਂ ਨੂੰ ਕੋਈ ਡਰ ਵਾਲੀ ਗੱਲ ਨਹੀਂ ਗੀ ਵੀ ਟਰੈਕਟਰ ਇੰਨਾ ਚੰਗਾ ਹਨਾ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਹਾਂਜੀ ਹਾਂਜੀ,
ਮਗਰਾਟਾਂ ਮਗਰੂਟਾਂ ਦਾ ਬਹੁਤ ਬੇਦਾਗ ਆ, ਮਾਡਲ ਦੇ ਹਿਸਾਬ ਨਾਲ ਚੀਜ਼ ਸੰਭੀ ਵੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਮਗਰਾੜਾਂ ਦਾ ਬਹੁਤ ਵਧੀਆ ਜੀ, ਬਹੁਤ ਸੰਭਾਈ ਵਾਲਾ ਟਰੈਕਟਰ ਆ।
ਹਾਂ ਵੀ ਸੰਭਿਆ ਹੋਇਆ ਟਰੈਕਟਰ ਆ। ਤੇ ਟਰੈਕਟਰ ਦੇ ਨਾਲ ਸਮਾਨ ਪੂਰਾ ਮਿਲੂਗਾ।
ਹਾਂਜੀ ਹਾਂਜੀ ਹਾਂਜੀ, ਡੰਡਾ ਫੱਟੀ ਛਤਰੀ ਲੱਗੀ ਆ।
ਠੀਕ ਆ, ਵੀ ਪੂਰਾ ਸਮਾਨ ਮਿਲੂਗਾ।
ਹਾਂਜੀ,
ਰਿੰਮਾਂ ਰੁੰਮਾਂ ਦਾ ਵੀ ਬੇਦਾਗ ਆ ਜਮਾਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਨਹੀਂ ਤਾਂ ਨਲਕਿਆਂ ਕੋਲੋਂ ਨਾ ਗਲ ਜਾਂਦਾਗਾ।
ਹਾਂ ਵੀ ਨਲਕੀਆਂ ਗਲ ਜਾਂਦੀਆਂ।
ਹਾਂ, ਰਿੰਮਾਂ ਰੁੰਮਾਂ ਦਾ, ਮਗਰਾੜਾਂ ਦਾ, ਬਾਡੀ ਲੈਣ ਦਾ ਬਹੁਤ ਤਸੱਲੀ ਵਾਲਾ ਜੀ।
ਹਾਂ ਪੂਰਾ ਸਾਫ, ਪੂਰਾ ਸਾਫ ਆ। ਇੰਜਨ ਗੇਅਰ ਦਾ ਵਾਹ ਕੇ ਸੌਦਾ ਲਾ ਸਕਦੇ ਹੋ। ਤੇ ਬਾਈ ਜੀ ਆਪਾਂ ਇਹਦੀ ਕੀ ਡਿਮਾਂਡ ਰੱਖੀ ਆ?
ਹਾਂਜੀ ਹਾਂਜੀ, ਡਿਮਾਂਡ ਇਹਦੀ 185 ਹੈ ਜੀ।
ਤੇ ਬਾਈ ਜੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ
ਉਹਨਾਂ ਦਾ ਖੁੱਲਾ ਮਾਨਤਾਨ ਕਰ ਦਾਂਗੇ।
ਫੁੱਲ ਮਾਨਤਾਨ ਹੋਊਗਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੇ ਪਿੰਡ ਵਿਕਾਊ ਆ?
ਸਮਾਧ ਭਾਈ ਹੈ ਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਹਨਾ। ਨੰਬਰ ਬੋਲੀ ਬਾਈ।
98769 92739।
ਠੀਕ ਆ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਆਪਾਂ ਮਾਨਤਾਨ ਫੁੱਲ ਕਰਨਾ।
ਹਾਂਜੀ ਹਾਂਜੀ, ਫੁੱਲ ਖੁੱਲਾ ਕਰ ਦਾਂਗੇ ਜੀ। ਕਾਰੀਗਰ ਨਾਲ ਲੈ ਕੇ ਆਉਣਾ, ਇੰਨਾ ਤਸੱਲੀ ਵਾਲਾ ਟਰੈਕਟਰ ਆ, ਪੂਰਾ ਭਰੋਸੇ ਵਾਲਾ ਜੀ।
ਠੀਕ ਆ ਬਾਈ ਜੀ, ਠੀਕ ਆ ਜੀ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ।
ਹਾਂਜੀ ਹਾਂਜੀ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।